ਬਈ ਸ਼ਰਾਬ ਛੱਡਣੀ ਹੈ ਜਿਹਨੇ, ਇਹ ਦੇਸੀ ਹੈ ਨੁਕਤਾ ਬਹੁਤ ਵਧੀਆ। ਜਦੋਂ ਆਪਾਂ ਤੜਕੇ ਹੱਥ ਨੇ ਸਬਜ਼ੀ ਦਾਲ ਬਣਾਉਣੇ ਆ, ਜਿਹੜੀ ਬੋਹੜ ਦੀ ਦਾੜੀ ਹੁੰਦੀ ਹੈ, ਬੋਹੜ ਦੀ ਦਾੜੀ ਲਿਆ ਕੇ ਛਾਵੇਂ ਸੁਕਾ ਕੇ ਉਹਨੂੰ ਅਤੇ ਉਹਦਾ ਪਾਊਡਰ ਬਣਾਉਣਾ। ਮਿਕਸੀ 'ਚ ਬਣਾ ਲਓ ਨਾ ਕੁੰਡੇ ਘੋਟੇ ਨਾਲ ਰਗੜ ਲਓ, ਰਗੜ ਕੇ ਉਹਦਾ ਪਾਊਡਰ ਬਣ ਜੂਗਾ। ਬੋਹੜ ਦੀ ਦਾੜੀ ਹੁੰਦੀ ਆ, ਉਹਨੂੰ ਛਾਵੇਂ ਸੁਕਾ ਕੇ ਮਿਕਸੀ ਰਾਹੀਂ ਪਾਊਡਰ ਬਣਾ ਲਓ। ਜਿਹੜੇ ਆਪਾਂ ਸਬਜ਼ੀ ਜਾਂ ਦਾਲ ਬਣਾਉਣਾ, ਉਹਦੇ ਵਿੱਚ ਇੱਕ ਚਮਚਾ ਪਾਉਣਾ ਤੜਕੇ ਆਥਣੇ। ਨਾਲ ਤਾਂ ਦੇਸੀ ਆ, ਬੁੜੀ ਨੂੰ, ਬੰਦੇ ਨੂੰ, ਸਾਰਿਆਂ ਨੂੰ ਚੰਗਾ, ਨਾਲੇ ਹੌਲੀ ਹੌਲੀ ਸ਼ਰਾਬ ਛੱਡ ਦੂਗਾ ਬੰਦਾ। ਦੇਸੀ ਇਲਾਜ ਹੈ, ਕੋਈ ਉਹਦਾ ਸਾਈਡ ਇਫੈਕਟ ਨਹੀਂ, ਵਧੀਆ ਚੀਜ਼ ਹੈ। ਠੀਕ ਆ ਜੀ, ਨਾਲੇ ਹੋਰ ਵੀ ਬਿਮਾਰੀਆਂ ਨੂੰ ਸਹੀ ਕਰਦਾ, ਮਤਲਬ ਘਾਟ ਨਹੀਂ ਕੋਈ ਉਹਦੀ, ਸਹੀ ਚੀਜ਼ ਹੈ ਵੀ ਐਂ ਨਹੀਂ ਗਾ ਨੁਕਸਾਨ ਆ, ਦੇਸੀ ਚੀਜ਼ ਹੈ ਅਤੇ ਹੌਲੀ ਹੌਲੀ ਬੰਦਾ ਨਾਲੇ ਸ਼ਰਾਬ ਛੱਡ ਜੂਗਾ। ਬੋਹੜ ਦੀ ਦਾੜੀ ਲੈ ਕੇ ਛਾਵੇਂ ਸੁਕਾ ਕੇ ਉਹਦਾ ਪਾਊਡਰ ਬਣਾਉਣਾ, ਤੜਕੇ ਹੱਥ ਨੇ ਦਾਲ ਦੇ ਵਿੱਚ ਇੱਕ ਇੱਕ ਚਮਚਾ ਪਾ ਲਓ, ਨਾਲੇ ਜਿਹੜੀ ਆਪਣੀ ਤਰੀ ਹੈ ਉਹ ਗਾੜ੍ਹੀ ਹੋ ਜੂਗੀ ਉਹ ਚੀਜ਼ ਨਾਲ, ਅਤੇ ਨਾਲੇ ਹੌਲੀ ਹੌਲੀ ਤੁਸੀਂ ਸ਼ਰਾਬ ਛੱਡ ਜਾਓਗੇ। ਦੇਸੀ ਇਲਾਜ ਹੈ, ਪੂਰਾ ਵਧੀਆ ਇਲਾਜ ਹੈ। ਸ਼ੇਅਰ ਲਾਇਕ ਕਰ ਦਿਓ ਵੀ ਹੋਰ ਵੀ ਕੰਮ ਆ ਜੇ ਕਿਸੇ ਦੇ। ਧੰਨਵਾਦ।